ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਅੱਜ ਆਪਾਂ ਬਣਾਵਾਂਗੇ ਆਲੂ ਤੇ ਪਨੀਰ ਦੀ ਬਹੁਤ ਹੀ tasty sabji ਤੇ ਨਾਲ ਹੀ ਪਾਵਾਂਗੇ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਲਸਣ। ਠੀਕ ਹੈ ਜੀ, ਚਲੋ ਬਣਾਉਣ ਦੀ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਆਪਾਂ ਹਰੀਆਂ ਮਿਰਚਾਂ, ਅਦਰਕ, ਲਸਣ ਤੇ ਟਮਾਟਰ ਨੂੰ ਗ੍ਰਾਈਂਡ ਕਰ ਲਾਂਗੇ। ਇਹਨੂੰ ਆਪਾਂ ਬਰੀਕ ਬਰੀਕ ਚੰਗੀ ਤਰ੍ਹਾਂ ਪੀਸ ਲਾਂਗੇ। ਇਸ ਤਰੀਕੇ ਦੇ ਨਾਲ ਬਹੁਤ ਹੀ tasty sabji ਬਣ ਕੇ ਤਿਆਰ ਹੁੰਦੀ ਹੈ ਆਲੂ ਤੇ ਪਨੀਰ ਦੀ, ਬੜੀ ਮਜ਼ੇਦਾਰ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਜ਼ਰੂਰ ਬਣਾਇਓ। ਲਓ ਜੀ, ਗ੍ਰਾਈਂਡਰ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਸਾਰੇ ਸਮਾਨ ਨੂੰ ਪੀਸ ਲਾਂਗੇ ਤੇ ਸਾਰਾ ਟਮਾਟਰ, ਅਦਰਕ, ਲਸਣ ਤੇ ਹਰੀਆਂ ਮਿਰਚਾਂ ਚੰਗੀ ਤਰ੍ਹਾਂ ਆਪਾਂ ਦਰਦਰਾ ਜਿਹਾ ਪੀਸ ਲੈਣਾ। ਠੀਕ ਹੈ ਜੀ, ਬਿਲਕੁਲ ਬਰੀਕ ਬਰੀਕ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਦਾਂਗੇ ਸਾਰੇ ਸਮਾਨ ਨੂੰ। ਮਸਾਲਾ ਜੇ ਤੁਸੀਂ ਚਾਹੋ ਤਾਂ ਵਿਸਲਾ ਰਾਹੀਂ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਆਪਣੀ ਤੁਹਾਡੇ ਕੋਲ ਜੇ ਟਾਈਮ ਹੈਗਾ ਤਾਂ ਫਿਰ ਤੁਸੀਂ ਇਸੇ ਤਰੀਕੇ ਨਾਲ ਵੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤਾਂ ਤੁਸੀਂ ਕੁੱਕਰ ਦੇ ਵਿੱਚ ਵੀ ਸਾਰਾ ਮਸਾਲਾ ਬਣਾ ਕੇ ਤਿਆਰ ਕਰ ਸਕਦੇ ਹੋ। ਲਓ ਜੀ, ਪਿਆਜ਼ਾਂ ਨੂੰ ਵੀ ਆਪਾਂ ਬਿਲਕੁਲ ਬਰੀਕ ਬਰੀਕ ਕੱਟ ਲਾਂਗੇ ਗ੍ਰਾਈਂਡਰ ਦੇ ਨਾਲ ਇਸੇ ਤਰੀਕੇ ਦੇ ਨਾਲ, ਤੇ ਇਹਨੂੰ ਵੀ ਆਪਾਂ ਹੁਣ ਬਾਹਰ ਕੱਢ ਲਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਆਪਾਂ ਤੁਹਾਨੂੰ ਇਹ ਸਬਜ਼ੀ ਬਣਾਉਣੀ ਸਿਖਾਵਾਂਗੇ। ਬਹੁਤ ਹੀ ਵਧੀਆ ਤੇ ਮਜ਼ੇਦਾਰ ਬਣ ਕੇ ਤਿਆਰ ਹੁੰਦੀ ਹੈ ਤੇ ਇਹਨੂੰ ਬਣਨ 'ਚ ਵੀ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਲਓ ਜੀ, ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤੇ ਹੁਣ ਆਪਾਂ ਸਬਜ਼ੀ ਬਣਾਉਣ ਦੀ ਕਰਾਂਗੇ ਤਿਆਰੀ। ਬਹੁਤ ਜ਼ਿਆਦਾ ਬਰੀਕ ਪਿਆਜ਼ ਕੀਤੇ ਨੇ ਆਪਾਂ। ਸਾਰਾ ਸਮਾਨ ਆਪਣਾ ਰੈਡੀ ਹੈ ਤੇ ਹੁਣ ਆਪਾਂ ਸਬਜ਼ੀ ਨੂੰ ਸ਼ੁਰੂ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਲਏ ਸੀ, ਆਲੂ ਦੀ ਆਪਾਂ ਚੰਗੀ ਤਰ੍ਹਾਂ ਛਿਲਕਾ ਉਤਾਰ ਲਿਆ ਸੀ ਤੇ ਉਹਨੂੰ ਇੱਕ ਕੱਦੂਕਸ ਦੇ ਵਿੱਚ ਮੋਟੇ ਵਾਲੇ ਦੀ ਸਾਈਡ ਦੇ ਵਿੱਚ ਆਪਾਂ ਇਹਨੂੰ ਬਹੁਤ ਹੀ ਵਧੀਆ ਕੱਦੂਕਸ ਕਰਾਂਗੇ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਲਓ ਜੀ, ਆਲੂਆਂ ਨੂੰ ਜਦੋਂ ਆਪਾਂ ਕੱਦੂਕਸ ਕਰਕੇ ਪਾਵਾਂਗੇ ਨਾ, ਬਹੁਤ ਹੀ ਮਜ਼ੇਦਾਰ ਆਊਗਾ, ਕਿਉਂਕਿ ਕੱਟ ਕੇ ਤਾਂ ਆਪਾਂ ਹਰ ਇੱਕ ਸਬਜ਼ੀ ਬਣਾ ਕੇ ਤਿਆਰ ਕਰ ਹੀ ਲੈਂਦੇ ਹਾਂ। ਇਹ ਇੱਕ ਨਵੇਂ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਦੇ ਹਾਂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਹੈ ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹੀ ਬਿਲਕੁਲ ਵਧੀਆ ਸਾਫ਼ ਸੁਥਰੇ ਪਾਣੀ ਦੇ ਵਿੱਚ ਐਡ ਕਰ ਦਾਂਗੇ ਤਾਂ ਕਿ ਬਿਲਕੁਲ ਵੀ ਕਾਲੇ ਨਾ ਪੈਣ। ਠੀਕ ਹੈ ਜੀ। ਲਓ ਜੀ, ਬਹੁਤ ਹੀ ਵਧੀਆ ਲੱਛੇਦਾਰ ਬਣ ਕੇ ਆਲੂ ਆਪਣੇ ਤਿਆਰ ਹੋ ਚੁੱਕੇ ਨੇ ਤੇ ਹੁਣ ਇਹਨੂੰ ਰੱਖਾਂਗੇ ਆਪਾਂ ਸਾਈਡ ਤੇ ਤੇ ਆਪਾਂ ਹੁਣ ਕੜਾਹੀ ਨੂੰ ਕਰਾਂਗੇ ਗਰਮ। ਲਓ ਜੀ, ਗੈਸ ਦੇ ਉੱਤੇ ਆਪਾਂ ਕੜਾਹੀ ਨੂੰ ਧਰਤਾ ਸੀ ਤੇ ਇੱਕ ਕੜਛੀ ਪਾਈ ਆਪਾਂ ਇਹਦੇ ਵਿੱਚ ਸਰੋਂ ਦੇ ਤੇਲ ਦੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ। ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਜੀਰੇ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਹੁਣ ਥੋੜੀ ਜਿਹੀ ਹਲਕੀ ਜਿਹੀ ਅਜਵਾਇਣ। ਠੀਕ ਹੈ ਜੀ, ਇਹ ਤੁਸੀਂ ਜ਼ਰੂਰ ਐਡ ਕਰਿਓ, ਅਜਵਾਇਣ ਬਹੁਤ ਵਧੀਆ ਹੁੰਦੀ ਹੈ। ਤੇ ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਰਾਈ ਦਾ ਤੇ ਥੋੜੀ ਜਿਹੀ ਪਾਈ ਆਪਾਂ ਚੌਥਾ ਹਿੱਸਾ ਹੀ ਸੌਂਫ ਦਾ। ਸੌਂਫ ਆਪਾਂ ਇਸ ਕਰਕੇ ਐਡ ਕੀਤੀ ਹੈ ਕਿਉਂਕਿ ਆਪਣਾ ਬਹੁਤ ਹੀ ਵਧੀਆ ਟੇਸਟ ਆਊਗਾ ਸਬਜ਼ੀ ਦੇ ਵਿੱਚ। ਤੇ ਇੱਕ ਚਮਚਾ ਫੁੱਲ ਭਰ ਕੇ ਆਪਾਂ ਦਰਦਰਾ ਜਿਹਾ ਸੁੱਕਾ ਧਨੀਆ ਪਾਇਆ। ਠੀਕ ਹੈ ਜੀ, ਸੁੱਕੇ ਧਨੀਏ ਤੋਂ ਬਗੈਰ ਤਾਂ ਸਬਜ਼ੀ ਕੋਈ ਵੀ ਟੇਸਟੀ ਬਣਦੀ ਨਹੀਂ ਹੈਗੀ, ਤੁਸੀਂ ਜ਼ਰੂਰ ਐਡ ਕਰਿਓ। ਲਓ ਜੀ, ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਪਾਤਾ ਕੜਾਹੀ ਦੇ ਵਿੱਚ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ ਤਾਂ ਕਿ ਬਿਲਕੁਲ ਵੀ ਕੱਚੇ ਨਾ ਰਹਿਣ। ਠੀਕ ਹੈ ਜੀ, ਆਪਾਂ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵੱਡੀ ਕਰਕੇ ਇਸ ਕਰਕੇ ਦਿਖਾ ਦਿੰਦੇ ਹਾਂ ਕਈ ਵਾਰ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਲਓ ਕਿ ਆਪਾਂ ਸਬਜ਼ੀ ਕਿਸ ਤਰੀਕੇ ਨਾਲ ਬਣਾ ਕੇ ਤਿਆਰ ਕੀਤੀ ਹੈ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਇਹਨੂੰ ਬਰਾਊਨ ਹੋਣ ਤੱਕ ਭੁੰਨਾਂਗੇ, ਤਾਂ ਕਿ ਪਿਆਜ਼ ਆਪਣੇ ਬਿਲਕੁਲ ਵੀ ਕੱਚੇ ਨਾ ਹੋਣ। ਥੋੜ੍ਹੇ ਜਿਹੇ ਵੀ ਪਿਆਜ਼ ਆਪਣੇ ਕੱਚੇ ਰਹਿ ਜਾਣਗੇ ਤਾਂ ਸਬਜ਼ੀ ਦੇ ਵਿੱਚੋਂ ਕੱਚੇਪਨ ਦੀ ਸਮੈਲ ਆਉਣ ਲੱਗ ਜਾਂਦੀ ਤੇ ਸਬਜ਼ੀ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਹੈਗੀ ਖਾਣ ਦੇ ਵਿੱਚ। ਲਓ ਜੀ, ਪਿਆਜ਼ ਆਪਣੇ ਬਰਾਊਨ ਹੋ ਚੁੱਕੇ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਨੇ ਟਮਾਟਰ, ਅਦਰਕ, ਲਸਣ ਤੇ ਹਰੀਆਂ ਮਿਰਚਾਂ ਦੀ ਪੇਸਟ ਜੀ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਪਿਆਜ਼ਾਂ ਦੇ ਵਿੱਚ, ਤਾਂ ਕਿ ਬਿਲਕੁਲ ਵੀ ਕੱਚੇ ਨਾ ਰਹਿਣ, ਕਿਉਂਕਿ ਹਰ ਇੱਕ ਸਬਜ਼ੀ ਮਸਾਲੇ ਦੇ ਸਿਰ ਤੇ ਹੁੰਦੀ ਹੈ, ਠੀਕ ਹੈ ਜੀ। ਜੇ ਆਪਣਾ ਮਸਾਲਾ ਵਧੀਆ ਤਾਂ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਗੈਸ ਆਪਣਾ ਮੀਡੀਅਮ ਆ, ਗੈਸ ਨੂੰ ਆਪਾਂ ਬਿਲਕੁਲ ਤੇਜ਼ ਨਹੀਂ ਕੀਤਾ ਹੈ। ਤੇ ਇੱਕ ਚਮਚਾ ਭਰ ਕੇ ਆਪਾਂ ਪਾਇਆ ਇਹਦੇ ਵਿੱਚ ਨਮਕ ਦਾ। ਨਮਕ ਤੁਹਾਨੂੰ ਪਤਾ ਆਪਾਂ ਹਰ ਵਾਰ ਸਬਜ਼ੀ 'ਚ ਪਹਿਲਾਂ ਹੀ ਪਾਉਂਦੇ ਹਾਂ, ਤਾਂ ਕਿ ਤੜਕੇ ਦੇ ਵਿੱਚ ਜਦੋਂ ਆਪਾਂ ਨਮਕ ਪਾਉਂਦੇ ਹਾਂ, ਪਿਆਜ਼ ਤੇ ਟਮਾਟਰ ਵਿੱਚ ਬਹੁਤ ਛੇਤੀ ਆਪਸ ਵਿੱਚ ਘੁਲ ਜਾਂਦੇ ਨੇ, ਠੀਕ ਹੈ ਜੀ, ਬਿਲਕੁਲ ਵੀ ਖੜ੍ਹੇ ਖੜ੍ਹੇ ਨਹੀਂ ਰਹਿੰਦੇ ਹੈਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬਾਕੀ ਦੇ ਮਸਾਲੇ। ਚੌਥਾ ਹਿੱਸਾ ਪਾਇਆ ਆਪਾਂ ਲਾਲ ਮਿਰਚ ਦਾ, ਜਿੰਨਾ ਕੁ ਤੁਹਾਨੂੰ ਤਿੱਖਾਪਨ ਚਾਹੀਦਾ ਤੁਸੀਂ ਉਨਾ ਪਾਇਓ। ਅੱਧਾ ਚਮਚਾ ਪਾਇਆ ਆਪਾਂ ਕਸ਼ਮੀਰੀ ਲਾਲ ਮਿਰਚ ਦਾ, ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਗਰਮ ਮਸਾਲੇ ਦਾ। ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ ਕੜਛੀ ਦੇ ਨਾਲ, ਲਗਾਤਾਰ ਹਿਲਾਉਂਦੇ ਰਵਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ ਦਾ ਛਿੱਟਾ ਜਿਹਾ, ਤਾਂ ਕਿ ਆਪਣਾ ਮਸਾਲੇ ਬਿਲਕੁਲ ਵੀ ਨਾ ਸੜਨ, ਠੀਕ ਹੈ ਜੀ। ਗੈਸ ਨੂੰ ਕਰਤਾ ਸੀ ਆਪਾਂ ਮੀਡੀਅਮ ਤੇ ਹੁਣ ਪਾਤਾ ਆਪਾਂ ਅੱਧੀ ਕੜਛੀ ਪਾਣੀ ਦੀ। ਤੇ ਹੁਣ ਲਗਾਤਾਰ ਆਪਾਂ ਮਸਾਲਿਆਂ ਦਾ ਕੱਚਾਪਣ ਖਤਮ ਕਰਨ ਲਈ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਣਾ, ਤਾਂ ਕਿ ਬਹੁਤ ਵਧੀਆ ਕਲਰ ਆਵੇ ਆਪਣੇ ਸਬਜ਼ੀ ਦਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੋਵੇ ਤੇ ਮਸਾਲਾ ਆਪਣਾ ਬਿਲਕੁਲ ਬਣ ਕੇ ਤਿਆਰ ਹੋਵੇ। ਲਓ ਜੀ, ਮਸਾਲਾ ਆਪਾਂ ਤਿੰਨ ਚਾਰ ਮਿੰਟ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਹੁਣ ਆਪਾਂ ਪਾਏ ਨੇ ਆਲੂ ਨੂੰ ਕੱਦੂਕਸ ਕੀਤਾ ਸੀ ਜਿਹੜਾ ਆਪਾਂ, ਉਹ ਵੀ ਹੁਣ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ ਪਾਣੀ 'ਚੋਂ ਚੰਗੀ ਤਰ੍ਹਾਂ ਨਿਚੋੜ ਕੇ, ਠੀਕ ਹੈ ਜੀ। ਲਓ ਜੀ, ਸਾਰੇ ਆਲੂਆਂ ਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਐਡ ਕਰ ਦਿੱਤਾ ਤੇ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਲਾ ਦਾਂਗੇ ਤੇ ਇੱਕ ਦੋ ਮਿੰਟ ਇਹਨੂੰ ਮਸਾਲੇ ਦੇ ਵਿੱਚ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਣਾ, ਠੀਕ ਹੈ ਜੀ, ਤਾਂ ਕਿ ਆਲੂਆਂ ਦਾ ਟੇਸਟ ਬਹੁਤ ਵਧੀਆ ਆਵੇ ਆਪਣੀ ਸਬਜ਼ੀ ਦੇ ਵਿੱਚ। ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਹੀ ਵਧੀਆ, ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਲਓ ਜੀ, ਆਲੂ ਨੂੰ ਆਪਾਂ ਹੁਣ ਇੱਕ ਦੋ ਮਿੰਟ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਣਾ। ਲਓ ਜੀ, ਬਹੁਤ ਵਧੀਆ ਮੌਸਮ ਚੱਲ ਰਿਹਾ ਹੈ ਬਾਹਰ, ਬਹੁਤ ਵਧੀਆ ਮੌਸਮ ਚੱਲ ਰਿਹਾ ਹੈ, ਬਹੁਤ ਵਧੀਆ ਮੀਂਹ ਆ ਰਿਹਾ ਹੈ, ਠੰਡਾ ਠੰਡਾ ਮਾਹੌਲ ਬਣਿਆ ਹੋਇਆ ਹੈ ਤੇ ਆਪਾਂ ਘਰ ਦੇ ਵਿੱਚ ਬਹੁਤ ਹੀ ਵਧੀਆ ਟੇਸਟੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਦੋ ਤਿੰਨ ਮਿੰਟ ਚੰਗੀ ਤਰ੍ਹਾਂ ਇਹਨੂੰ ਮਸਾਲੇ ਦੇ ਵਿੱਚ ਆਲੂ ਨੂੰ ਭੁੰਨ ਲਿਆ ਸੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਪਾਣੀ ਜਿੰਨਾ ਕੁ ਤੁਹਾਨੂੰ ਗ੍ਰੇਵੀ ਚਾਹੀਦੀ ਹੈ ਤੁਸੀਂ ਉਨੀ ਹੀ ਐਡ ਕਰਿਓ, ਠੀਕ ਹੈ ਜੀ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ। ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਕਿਉਂਕਿ ਆਲੂ ਨੂੰ ਪੱਕਣ ਤੇ ਥੋੜ੍ਹਾ ਟਾਈਮ ਲੱਗ ਜਾਂਦਾ ਏ ਤੇ ਉਸ ਤੋਂ ਬਾਅਦ ਆਲੂ ਬਿਲਕੁਲ ਆਪਣੀ ਮੀਡੀਅਮ ਤਰੀ ਹੋ ਜੂਗੀ, ਠੀਕ ਹੈ ਜੀ।
ਲਓ ਜੀ, ਲਗਾਤਾਰ ਆਪਾਂ ਮਿਲਾ ਦਾਂਗੇ ਤੇ ਹੁਣ ਚਾਰ ਪੰਜ ਮਿੰਟ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਪਕਾਵਾਂਗੇ। ਲਓ ਜੀ, ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਆਲੂ ਨੂੰ ਚੈੱਕ ਕਰਦੇ ਰਵਾਂਗੇ ਕਿ ਆਲੂ ਆਪਣੇ ਕਿੰਨੇ ਕੁ ਪੱਕ ਚੁੱਕੇ ਆ, ਕਿਉਂਕਿ ਆਲੂ ਆਪਣੇ ਬਿਲਕੁਲ ਵੀ ਕੱਚੇ ਨਹੀਂ ਰਹਿਣੇ ਚਾਹੀਦੇ। ਲਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਆਪਣੀ ਤਿਆਰ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਦੇਖਣ 'ਚ ਵੀ ਬਹੁਤ ਵਧੀਆ ਲੱਗ ਰਹੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੇ ਬਿਲਕੁਲ ਆਪਾਂ ਜਿੰਨੀ ਕੁ ਆਪਾਂ ਨੂੰ ਤਰੀ ਦੀ ਲੋੜ ਆਪਾਂ ਉਨੀ ਹੀ ਇਹਦੇ ਵਿੱਚ ਰੱਖੀ ਹੈ, ਠੀਕ ਹੈ ਜੀ। ਜ਼ਰੂਰਤ ਤੋਂ ਜ਼ਿਆਦਾ ਆਪਾਂ ਤਰੀ ਨਹੀਂ ਬਣਾਈ ਹੈਗੀ। ਲਓ ਜੀ, ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਨੀਰ, ਠੀਕ ਹੈ ਜੀ। ਇਹਨੂੰ ਇੱਕ ਵਾਰੀ ਆਪਾਂ ਹੁਣ ਚੰਗੀ ਤਰ੍ਹਾਂ ਹਿਲਾਤਾ ਸੀ ਤੇ ਸਾਰੇ ਪਨੀਰ ਨੂੰ ਆਪਾਂ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਮਿਲਾਵਾਂਗੇ ਚੰਗੀ ਤਰ੍ਹਾਂ ਤੇ ਬਸ ਇੱਕ ਦੋ ਮਿੰਟ ਹੀ ਆਪਾਂ ਇਹਨੂੰ ਹੁਣ ਗੈਸ ਦੇ ਉੱਤੇ ਚੰਗੀ ਤਰ੍ਹਾਂ ਪਕਾਉਣਾ। ਜ਼ਰੂਰਤ ਤੋਂ ਜ਼ਿਆਦਾ ਆਪਾਂ ਨੂੰ ਲੋੜ ਨਹੀਂ, ਕਿਉਂਕਿ ਸਬਜ਼ੀ ਬਣ ਕੇ ਆਪਣੀ ਬਿਲਕੁਲ ਤਿਆਰ ਆ, ਠੀਕ ਹੈ ਜੀ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਦਾਂਗੇ ਤੇ ਢੱਕ ਕੇ ਇੱਕ ਦੋ ਮਿੰਟ ਪਕਾਵਾਂਗੇ। ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਈ ਹੈ ਥੋੜ੍ਹੀ ਜਿਹੀ ਸੁੱਕੀ ਮੇਥੀ, ਠੀਕ ਹੈ ਜੀ। ਤੁਸੀਂ ਜ਼ਰੂਰ ਐਡ ਕਰਿਓ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਠੀਕ ਹੈ ਜੀ। ਲਓ ਜੀ, ਹੁਣ ਢੱਕ ਕੇ ਆਪਾਂ ਇੱਕ ਦੋ ਮਿੰਟ ਪਕਾਵਾਂਗੇ ਤੇ ਉਸ ਤੋਂ ਬਾਅਦ ਗੈਸ ਨੂੰ ਕਰ ਦਾਂਗੇ ਬੰਦ। ਲਓ ਜੀ, ਇੱਕ ਦੋ ਮਿੰਟ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਢੱਕ ਕੇ ਇੱਕ ਦੋ ਮਿੰਟ ਭਾਫ ਦੇ ਵਿੱਚ ਰੱਖਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਮਜ਼ੇਦਾਰ। ਹੁਣ ਗੈਸ ਨੂੰ ਕਰਾਂਗੇ ਬੰਦ। ਲਓ ਜੀ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਆਲੂ ਤੇ ਪਨੀਰ ਦੀ। ਤੁਸੀਂ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ ਘਰ ਦੇ ਵਿੱਚ, ਪੂਰੀਆਂ ਨਾਲ ਖਾਓ, ਚਾਵਲ ਨਾਲ ਖਾਓ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਸੇ ਤਰੀਕੇ ਨਾਲ ਤੁਸੀਂ ਸਬਜ਼ੀ ਨੂੰ ਖਾਓ। ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਆਪਾਂ ਤੁਹਾਨੂੰ ਨਜ਼ਦੀਕ ਹੋ ਕੇ ਦਿਖਾ ਦਿੱਤਾ ਹੈ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.